Senior police constable Amandeep Kaur ਕਾਲੀ ਥਾਰ ਵਿੱਚ ਚਿੱਟਾ ਵੇਚਦੀ ਫੜੀ ਗਈ, ਜਿਸ ਦੀ ਚਰਚਾ ਪੂਰੀ ਦੁਨੀਆ ਵਿੱਚ ਹੋਈ। ਇਸ ਦੀ ਗ੍ਰਿਫਤਾਰੀ ਤੋਂ ਬਾਅਦ ਵੱਡੇ ਅਫਸਰਾਂ ਤੇ ਬਿਜਲੀ ਡਿੱਗੇਗੀ ਜਾਂ ਨਹੀਂ, ਇਸ ਗੱਲ ਦਾ ਪਤਾ ਨਹੀਂ ਹੈ, ਪਰ ਇਹ ਮੁਲਾਜ਼ਮ ਦੇ ਫਰਜ਼ੀ ਘਰ ਵਾਲੇ ਦੀ ਪਹਿਲੀ ਪਤਨੀ ਨੇ ਕੋਰਟ ਵਿੱਚ ਜੋ ਹੰਗਾਮਾ ਕੀਤਾ, ਉਹ ਵੀ ਸਭ ਨੂੰ ਪਤਾ ਹੈ। ਹੁਣ ਲੋਕੀ ਇਸ ਗੱਲ ਦੀ ਮੰਗ ਕਰ ਰਹੇ ਹਨ ਕਿ ਜਿਸ ਤਰ੍ਹਾਂ ਸਰਕਾਰ ਨਸ਼ਾ ਤਸਕਰਾਂ ਦੀ ਇਮਾਰਤਾਂ ਤੇ ਬੁਲਡੋਜ਼ਰ ਫੇਰ ਰਹੀ ਹੈ, ਕਿ ਇਸ ਮਹਿਲਾ ਪੁਲਿਸ ਮੁਲਾਜ਼ਮ ਦੀ 2 ਕਰੋੜ ਦੀ ਕੋਠੀ ਤੇ ਬੁਲਡੋਜ਼ਰ ਚੱਲੇਗਾ ਫਿਰ ਨਹੀਂ, ਇਹ ਇੱਕ ਵੱਡਾ ਸਵਾਲ ਹੈ।
ਕੀ ਖਾਂਦੀ ਫਿਰਦੀ ਆ, ਕਿੱਥੇ ਜਾਵਾਂ ਮੈਂ?
ਤੁਹਾਡੇ ਮਾਰਿਆ ਤੁਹਾਡੇ ਇੱਥੇ?
ਬਲਵਿੰਦਰ ਸਿੰਘ ਨੇ ਥੱਪੜ ਮਾਰਿਆ, ਸਾਰੇ ਮੀਡੀਆ ਵੀ ਖੜਾ ਸੀ, ਸਾਰੇ ਲੋਕ ਖੜੇ ਸੀ, ਮੇਰੇ ਇਸ ਗੱਲ ਤੇ ਥੱਪੜ ਮਾਰਿਆ, ਗੱਲ ਤੇ ਨਿਸ਼ਾਨ ਪਾਇਆ ਮੇਰੇ।
ਹੁਣ ਕਿੱਥੇ ਬਲਵਿੰਦਰ ਸਿੰਘ?
ਇੱਥੇ ਸੀ, ਮੂੰਹ ਵਲੇਟ ਕੇ ਆਇਆ ਸੀਗਾ ਬਰਾਬਰ ਦਾ।
ਤੁਹਾਡਾ ਕੀ ਲੱਗਦਾ?
ਮੇਰਾ ਘਰ ਵਾਲਾ 2014 ਦੇ ਵਿੱਚ ਮੇਰੇ ਨਾਲ ਵਿਆਹ ਹੋਇਆ ਸੀ, 2022 ਦਾ ਇਸ ਮੁਲਾਜ਼ਮ ਦੇ ਨਾਲ ਰਹੀ ਜਾਂਦਾ।
ਹੁਣ ਆਈ ਹੋਈ ਹੋਏ ਆਪਣੇ ਇੱਥੇ?
ਮੈਂ ਆਈ ਸੀ ਮੇਰੇ ਵਕੀਲ ਦੇ ਕੋਲ, ਉਹ ਇੱਥੇ ਕੀ ਲੈਣ ਆਇਆ ਸੀ?
ਉਹ ਵੀ ਆਈ।
ਉਹਦਾ ਲੈਣਾ ਦੇਣਾ ਨਹੀਂ ਸੀ, ਕੀ ਲੈਣ ਆਇਆ ਸੀ? ਮੇਰੇ ਤਾਂ ਕੋਰਟ ਦੇ ਵਿੱਚ ਕੇਸ ਚੱਲਦੇ ਆ ਖਰਚੇ ਦੇ। ਮੇਰੇ ਵਕੀਲ ਨੇ ਕਿਹਾ ਸੀਗਾ ਰਸੀਦਾਂ ਲੈ ਕੇ ਆਇਆ ਜਾਂ ਜਿਹੜੇ ਜਿਹੜੇ ਤੁਸੀਂ ਫੀਸਾਂ ਭਰੀਆਂ ਨੇ, ਮੈਂ ਤਾਂ ਉਹ ਦੇਣ ਆਈ ਸੀ, ਮੇਰੇ ਪਰਸ ਵਿੱਚ ਚੈੱਕ ਕਰ ਲਓ। ਇਹ ਕੀ ਲੈਣ ਆਇਆ ਸੀਗਾ ਇੱਥੇ? ਇਹਨਾਂ ਕੀ ਲੈਣਾ ਦੇਣਾ ਸੀਗਾ? ਇਹ ਕਹਿੰਦੇ ਸੀ ਅਮਨਦੀਪ ਨਾਲ ਕੋਈ ਰਿਸ਼ਤਾ ਨਹੀਂਗਾ। ਸਾਰੇ ਜਾਣੇ ਇਹ ਗੱਲ ਕਹਿੰਦੇ ਸੀਗੇ ਅਮਨਦੀਪ ਨਾਲ ਕੋਈ ਰਿਸ਼ਤਾ ਨਹੀਂ ਸੀ। ਅੱਜ ਇੱਥੇ ਕੀ ਕਰਨ ਆਇਆ ਸੀ ਬਲਵਿੰਦਰ ਸਿੰਘ? ਆਹ ਦੋ ਕੁੜੀਆਂ ਨੂੰ ਪੈਦਾ ਕਰਕੇ ਮੇਰੇ ਪੱਲੇ ਛੱਡ ਕੇ ਗਿਆਗਾ, ਮੈਂ ਇਹਨਾਂ ਨੂੰ ਲੈ ਕੇ ਕਿੱਥੇ ਫਿਰਾਂ? ਮੈਨੂੰ ਕਿਸੇ ਨੇ ਇਨਸਾਫ ਨਹੀਂ ਦਿੱਤਾਗਾ।
ਤੁਹਾਨੂੰ ਕਿੰਨੇ ਟਾਈਮ ਤੁਹਾਨੂੰ ਕਿੰਨੇ ਟਾਈਮ ਤੋਂ ਸ਼ੱਕ ਸੀ?
2022 ਤੋਂ ਮੈਂ ਇਹਨਾਂ ਦਾ ਆਪਦੇ ਘਰੇ ਬਿਸਤਰ ਦੇ ਉੱਤੇ ਫੜਿਆ ਸੀ, ਦੋਵਾਂ ਜਣਿਆਂ ਨੂੰ ਰੱਖੇ ਹੱਥੀ, ਮੈਂ ਉਦੋਂ ਦੀ ਰੌਲਾ ਪਾਈ ਜਾਂਦੀ ਸੀਗੀ। ਮੈਂ ਤਾਂ ਉਹਦੇ ਵਕੀਲ ਕੋਲ ਆਈ ਸੀਗੀ, ਮੈਂ ਤਾਂ ਇੱਥੇ ਬੈਠੀ ਸੀਗੀ, ਵਕੀਲ ਮੇਰਾ ਇੱਥੇ ਹੀ ਆਇਆ ਸੀਗਾ, ਮੈਂ ਰਸੀਦਾਂ ਦੇਣ ਆਈ ਸੀ। ਬਲਵਿੰਦਰ ਸਿੰਘ ਇੱਥੇ ਕੀ ਲੈਣ ਆਇਆ ਸੀ?
ਅੱਜ ਪੇਸ਼ੀ ਤੇ ਆਈ ਆ, ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਉੱਥੇ ਹੀ ਲੜਾਈ ਹੋਈ ਆ ਗੁਰਮੀਤ ਕੌਰ ਗਗਨ ਦੀ ਆਪਦੇ ਹਸਬੈਂਡ ਨਾਲ ਲੜਾਈ ਹੋਈ ਆ।
ਮੈਂ ਕੱਲ ਵੀ ਕਿਹਾ ਸੀ, ਉਹ ਖੁੱਲਾ ਤੁਰਿਆ ਫਿਰਦਾ ਮੇਰੇ ਸਾਰੀ ਦੁਨੀਆ ਦੇ ਵਿੱਚ ਥੱਪੜ ਮਾਰਿਆ ਉਹਨੇ, ਮੇਰੇ ਹੱਥਾਂ ਪਾਈ ਕੀਤਾ। ਕੱਲਿਆਂ ਨੂੰ ਸਾਨੂੰ ਕੁਝ ਵੀ ਕਰ ਸਕਦਾਗਾ, ਕੋਈ ਵੀ ਨੁਕਸਾਨ ਕਰ ਸਕਦਾਗਾ। ਮੇਰੇ ਥੱਪੜ ਮਾਰਿਆ ਤੇ ਗੱਲ ਤੇ ਜ਼ੋਰ ਦੀ ਮੇਰਾ ਗਲਾ ਫੜਿਆਗਾ। ਮੇਰਾ ਫੋਨ ਆ, ਫੋਨ ਲੈ ਕੇ ਆ ਸਾਰਾ ਫੋਨ, ਮੇਰੇ ਕਿਸ਼ਤਾਂ ਨਹੀਂ ਭਰੀਆਂ ਮੈਂ ਫੋਨ ਤੇ, ਮੇਰਾ ਫੋਨ ਫੜ ਕੇ ਮੇਰੇ ਹੱਥੋਂ ਚਲਾ ਕੇ ਮਾਰਿਆ।
ਨਹੀਂ, ਤੁਹਾਨੂੰ ਕਿੰਨੇ ਟਾਈਮ ਤੋਂ ਸ਼ੱਕ ਸੀ ਵੀ ਨਸ਼ਾ ਵੇਚਦੀ ਆ?
ਦੋ ਮੈਂ ਜਦੋਂ ਦੀ ਮੈਨੂੰ ਮੇਰੇ ਘਰ ਵਾਲੇ ਨਾਲ ਮੇਰੇ ਬੈੱਡ ਤੇ ਮੇਰੇ ਘਰੇ ਰਾਤ ਨੂੰ 8 ਵਜੇ ਫੜਿਆ।
ਨਹੀਂ, ਚਿੱਟੇ ਦਾ ਕੀ ਸ਼ੱਕ ਕੀ ਕੀ ਦੇਖਿਆ ਸੀ ਤੁਸੀਂ?
2022 ਦਾ, 2022 ਦਾ। ਮੇਰੇ ਘਰੇ ਇਹ ਕਿਤਾਬ ਦੋ ਵਰਦੀਆਂ ਪਈਆਂ ਸੀ ਪੁਲਿਸ ਵਾਲੀਆਂ, ਇਹ ਅਮਨਦੀਪ ਤੇ ਸੋਨੂੰ ਬਲਵਿੰਦਰ ਸਿੰਘ ਦੋਵੇਂ ਵਰਦੀਆਂ ਪਈਆਂ। ਇੱਥੇ ਹੀ ਸੀਗਾ, ਇੱਥੇ ਹੀ ਸੀਗਾ, ਸਾਰੇ ਮੀਡੀਆ ਵਾਲੇ ਨੇ ਕਵਰ ਕੀਤਾਗਾ। ਇੱਥੇ ਸੀ, ਕੀ ਕਰਦਾ ਸੀਗਾ ਇੱਥੇ?
ਤੁਹਾਡੇ ਥੱਪੜ ਮਾਰਿਆ ਤੁਹਾਡੇ ਕੋਲ ਬੱਚੇ?
ਥੱਪੜ ਮਾਰਿਆ ਮੇਰੇ ਜ਼ੋਰ ਦੀ, ਮੇਰੇ ਗਲਾ ਫੜਿਆਗਾ, ਮੇਰਾ ਫੋਨ ਤੋੜਤਾ ਆ, ਮੇਰਾ ਸਾਰਾ ਫੋਨ ਦਿੱਤਾ ਖੋ ਕੇ ਫੋਨ ਧਰਤੀ ਤੇ ਥੱਲੇ ਮਾਰਿਆ। ਮੈਂ ਕਿਸ਼ਤਾਂ ਵੀ ਨਹੀਂ ਭਰੀਆਂ ਫੋਨ ਦੀਆਂ। ਐ ਕਿ ਮੈਂ ਕਿਰਾਇਆ ਤੇ ਧੱਕੇ ਖਾਂਦੀ ਫਿਰਦੀ, ਪੁੱਛਾਂ ਮੇਰੇ ਮਹੱਲੇ ਵਾਲਿਆਂ ਨੂੰ, ਮੈਂ ਕਿਰਾਇਆ ਤੇ ਟਾਈਮ ਪਾਸ ਕਰਦੀ ਆ। ਇਹਨਾਂ ਕੋਲ 2-2 ਕਰੋੜ ਦੀਆਂ ਕੋਠੀਆਂ ਨੇ, ਐ ਦਸਤੀ ਕਰਦੀ, ਕਿੱਥੋਂ ਆਈਆਂ 2 ਕਰੋੜ ਦੀਆਂ ਕੋਠੀਆਂ ਇਹਦੇ ਕੋਲ? 18 ਗੱਡੀਆਂ ਲਈ ਫਿਰਦੀ, ਕਿੱਥੋਂ ਆਈਆਂ? ਕਾਂਸਟੇਬਲ ਹੈ, ਇਹਨੇ ਕੋਈ ਨਰਸ ਦਾ ਕੋਰਸ ਨਹੀਂ ਕੀਤਾ। ਡਿਊਟੀ ਇਹਦੀ ਮਾਨਸਾ ਸੀਗੀ, ਕਰਦੀ ਬਠਿੰਡੇ ਪੁਲਿਸ ਲਾਈਨ ਦੇ ਵਿੱਚ, ਡਾਕਟਰ ਨਾਲ ਏਸੀ ਥੱਲੇ ਬਹਿ ਕੇ ਡਿਊਟੀ ਕਰ ਰਹੀ ਹੈਗੀ ਹੈ। ਇਹ ਕਾਂਸਟੇਬਲ, ਇਹਨੇ ਨਰਸ ਦਾ ਕੋਰਸ ਕੀਤਾ ਸੀਗਾ? ਇਹਨੇ ਕੋਈ ਕੋਰਸ ਨਹੀਂ ਕੀਤਾ ਨਰਸ ਦਾ। ਸਾਰਾ ਦਿਨ ਮੈਡੀਕਲ ਰੈਸਟ, ਸਾਰਾ ਦਿਨ ਮੈਡੀਕਲ ਰੈਸਟ, ਜਾਂਚ ਪੜਤਾਲ ਕਰੋ, ਹਰ ਟਾਈਮ ਮੈਡੀਕਲ ਰੈਸਟ ਤੇ।
ਇੰਸਟਾਗ੍ਰਾਮ ਤੇ ਰੀਲਾਂ ਬਣਾ ਲੀਆਂ, ਵਾਲ ਖੁੱਲੇ ਛੱਡ ਲਏ, ਵਰਦੀ ਪਾ ਕੇ ਰੀਲਾਂ ਬਣਾਉਣ ਨੂੰ ਪੰਜਾਬ ਨੇ ਤੈਨੂੰ ਸਰਕਾਰ ਨੇ ਵਰਦੀ ਦਿੱਤੀ ਹੈ।
ਕੋਈ ਹੋਰ ਵੀ ਰਲਿਆ ਸੀ ਇਹਦੇ ਨਾਲ?
ਵਾਧੂ ਜਣੇ ਰਲੇ ਨੇ। ਜੇ ਮੇਰੀ ਸੁਣਵਾਈ ਨਾ ਹੋਈ, ਸਾਰੇ ਦੇ ਖੁਲਾਸੇ ਕਰੂੰਗੀ ਮੈਂ। ਟਾਈਮ ਆਉਣ ਦੋ, ਕੋਈ ਚੱਕਰ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂਗਾ। ਬੇਸ਼ੱਕ ਦੀ ਜੇਲ੍ਹ ਭੇਜ ਦੋ।
ਪੁਲਿਸ ਮੁਲਾਜ਼ਮ ਵੀ ਕੋਈ ਨਾਲ ਇਹਦੇ?
ਵਾਧੂ ਜਣੇ ਨਾਲ ਨੇ, IPS ਵੱਡੇ ਵੱਡੇ ਅਫਸਰ ਨੇ ਨਾਲ ਨੇ।
ਕੌਣ?
ਦੱਸੂਗੀ, ਮੇਰੇ ਕੋਲ ਵਿਦ ਪ੍ਰੂਫ ਨੇ, ਵਿਦ ਪ੍ਰੂਫ ਸਭ ਦੇ। ਮੈਂ ਚਿੱਟੇ ਚਿੱਟੇ ਸਾਰੇ ਕਾਰਨਾਮੇ ਖੋਲੂੰਗੀ ਸਾਰੇ।
ਕਿੰਨਾ ਕੁ ਹੁਣ ਤੱਕ ਕਿੰਨਾ ਕੁ ਚਿੱਟਾ ਵੇਚਿਆ ਹੋਊ ਇਹਨੇ?
ਜਿੰਨੀ ਪ੍ਰਾਪਰਟੀ ਬਣਾਈ ਹੈ, ਸਾਰਾ ਚਿੱਟੇ ਤੇ ਬਣਾਈ ਹੈ। ਆਮ ਪਬਲਿਕ ਕੋਈ ਅੰਧੀ ਨਹੀਂ ਗੀ। 50,000 ਤੋਂ ਵੱਧ ਤਨਖਾਹ ਨਹੀਂ ਗੀ ਇੱਕ ਕਾਂਸਟੇਬਲ ਦੀ, ਠੀਕ ਹੈ ਨਾ? ਦੋ ਗੱਡੀਆਂ ਨੇ ਥਾਰ ਇਹਦੇ ਕੋਲ, ਦੋ ਗੱਡੀਆਂ, ਵਰਨਾ ਗੱਡੀ ਚਿੱਟੀ ਦਿੱਲੀ ਨੰਬਰ, ਬੁਲਟ, ਮੇਰੇ ਕੋਲ ਫੋਟੋਆਂ ਨੇ, ਬੁਲਟ ਸਕੂਟਰੀ ਰੋਲੈਕਸ ਦੀ, ਇਹਨੇ ਗੁੱਟ ਤੇ ਘੜੀ ਬੰਨੀ ਹੋਈ ਹੈ। ਸੋਨਾ ਚਾਂਦੀ ਕਿੱਥੋਂ ਆਇਆ? ਕਿਸਾਨ ਚੌਂਕ ਤੋਂ ਅੱਗੇ ਕਲੋਨੀ ਹੈ, ਪਲਾਟ ਲਿੱਤਾ 150 ਗੱਜ ਦਾ, 500 ਗੱਜ ਦਾ ਪਲਾਟ ਇਹਨੇ ਆਦਰਸ਼ ਨਗਰ ਲਿੱਤਾ ਆਪਦੇ ਭਰਾ ਦੇ ਨਾਮ ਤੇ।
ਤੁਹਾਡੇ ਨਾਲ ਕਦੇ ਹੱਥੋਂ ਪਾਈ ਵੀ ਹੋਈ ਹੈ ਇਹ?
ਇਹਨੇ ਮੈਨੂੰ ਪਹਿਲਾਂ ਵੀ ਮੇਰੇ ਨਾਲ ਸਿਵਲ ਹਸਪੀਟਲ ਚ ਹੱਥਾਪਾਈ ਹੋਈ ਸੀ। ਡਾਕਟਰਾਂ ਵੱਲੋਂ ਵੀ, ਡਾਕਟਰ ਦੇ ਵਿੱਚ ਪੇੜ ਮਾਰ ਕੇ ਡਾਕਟਰਾਂ ਵੱਲੋਂ ਵੀ ਪਰਚਾ ਦਰਜ।
ਤਾਂ ਇੱਥੇ ਵੀ ਲੜਾਈ ਹੋਈ ਆ ਗੁਰਮੀਤ ਕੌਰ ਦੀ। ਗੁਰਮੀਤ ਕੌਰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਸੀ ਅਮਨਦੀਪ ਨੂੰ, ਤਾਂ ਘਰ ਵਾਲੇ ਨਾਲ ਹੱਥੋਂ ਪਾਈ ਹੋਈ ਹੈ ਬਠਿੰਡਾ ਕੋਰਟ ਦੇ।